ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਪੰਜਾਬ ਸਰਕਾਰ ਬੌਖਲਾ ਚੁੱਕੀ ਹੈ, ਇਸੇ ਲਈ ਕਾਊਂਟਰ ਅਟੈਕ ਕਰਨੇ ਸ਼ੁਰੂ ਕਰ ਦਿੱਤੇ ਨੇ। ਇਲਜ਼ਾਮ ਲਗਾਏ ludhiana ਤੋਂ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੇ ਰਿਸ਼ਤੇਦਾਰ ਨੇ। ਦਰਅਸਲ ਸਿਮਰਜੀਤ ਸਿੰਘ ਬੈਂਸ ਤੇ ਕਤਲ ਦਾ ਮੁਕੱਦਮਾ ਦਰਜ ਕਰਕੇ ਮਾਨਸਾ jail ਭੇਜਿਆ ਗਿਆ ਹੈ। ਇਲਜ਼ਾਮ ਨੇ ਕਿ ਸ਼ੁੱਕਰਵਾਰ ਨੂੰ ਰੇਤ ਮਾਫੀਆ ਖਿਲਾਫ ਮੁਹਿੰਮ ਦੌਰਾਨ ਸਤਲੁਜ ਦਰਿਆ ਕਿਨਾਰੇ ਰੇਤ ਭਰੀ ਟਰੈਕਟਰ ਟਰਾਲੀ ਪੁਲਿਸ ਫੋਰਸ ਤੇ ਚੜਾਉਣ ਦੀ ਕੋਸ਼ਿਸ਼ ਕੀਤੀ। ludhiana ਦੇ ਆਜ਼ਾਦ ਵਿਧਾਇਕ ਬੈਂਸ ਭਰਾਵਾਂ ਨੂੰ ਪਹਿਲਾਂ ਖਾਣਾਂ ਵਿੱਚੋਂ ਰੇਤਾ ਬਜਰੀ ਕੱਢਣ ਲਈ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਧਾਰਾ 307 ਵੀ ਜੋੜ ਦਿੱਤੀ ਗਈ ਹੈ। ਪਰ ਬੈਂਸ ਭਰਾਵਾਂ ਦੇ ਸਮਰਥਕ ਤਾਂ ਇਸ ਪੂਰੇ ਮਾਮਲੇ ਨੂੰ ਕਿਸੇ ਹੋਰ ਹੀ ਤਰੀਕੇ ਨਾਲ ਵੇਖ ਰਹੇ ਨੇ।
ਸਰਕਾਰ ਹਤਾਸ਼ਾ ਦੇ ਦੌਰ 'ਚ ਗੁਜ਼ਰ ਰਹੀ ਆ। ਅਸੀਂ ਤਾਂ ਇਹ ਕਹਿਣਾ ਵੀ 307 ਤੋਂ ਵੀ ਕੋਈ ਜੇ ਵੱਡੀ ਧਾਰਾ, 307 ਤੋਂ ਵੀ ਕੋਈ ਵੱਡੀ ਧਾਰਾ ਜਿਹੜੀ ਲੱਗਦੀ ਆ ਬੈਂਸ ਪਰਿਵਾਰ ਤੇ ਜਾਂ ਉਹਨਾਂ ਦੇ ਸਾਥੀਆਂ ਦੇ ਉੱਤੇ ਕੋਈ ਲਾਉਣੀ ਆ, ਲਾ ਦੇਵੇ ਸਰਕਾਰ। ਪਰ ਇਹ ਡਰਨ ਵਾਲੇ ਲੋਕ ਨਹੀਂ ਹੈ ਜਿਹੜੇ ਅੱਜ ਲੋਕ ਲੋਕਾਂ ਦੇ ਹੱਕ ਲਈ ਲੜਦੇ ਪਏ ਨੇ, ਆਪਣੇ ਲਈ ਨਹੀਂ। ਬੈਂਸ ਭਰਾਵਾਂ ਨੂੰ ਤੇ ਉਹਨਾਂ ਦੇ ਸਾਥੀਆਂ ਨੂੰ ਕੋਰਟ 'ਚ ਪੇਸ਼ 7 ਵਜੇ ਕੀਤਾ ਤੇ ਕਰਫਿਊ ਵਾਲੀ ਸਥਿਤੀ ਬਣਾਤੀ ਉੱਥੇ ਵੀ ਚਿੜੀ ਵੀ ਫੜਕਣ ਨਹੀਂ ਦਿੱਤੀ। ਪਰਿਵਾਰ ਦੇ ਮੈਂਬਰ ਤਾਂ ਦੂਰ ਦੀ ਗੱਲ ਆ, ਕੋਈ ਆਮ ਬੰਦੇ ਵੀ ਕੋਰਟ ਕਚਹਿਰੀ 'ਚ ਜਾ ਨਹੀਂ ਸਕਦੇ ਸਵੇਰੇ 9 ਵਜੇ ਤੋਂ। ਇਹਨਾਂ ਲੋਕਾਂ ਨੂੰ ਪਰੇਸ਼ਾਨ ਕੀਤਾ ਸਰਕਾਰ ਨੇ। ਇੱਥੋਂ ਡਰ ਆ, ਹਤਾਸ਼ਾ, ਇੱਥੋਂ ਪਤਾ ਲੱਗਦਾ ਵੀ ਸਰਕਾਰ ਡਰੀ ਹੋਈ ਆ, ਕਿਉਂਕਿ ਉਹਨਾਂ ਦਾ ਲੋਕਾਂ ਨੂੰ ਪਤਾ ਵੀ ਅਸੀਂ ਰੇਤੇ ਦਾ ਕਾਰੋਬਾਰ ਕਰਦੇ ਹਾਂ। ਅੱਜ ਡਰੱਗ ਦਾ ਕਾਰੋਬਾਰ, ਰੇਤ ਮਾਫੀਆ, ਕੇਬਲ ਮਾਫੀਆ, ਤੇ ਕਿਹਦਾ ਜ਼ੋਰ ਆ? ਬਾਦਲ ਪਰਿਵਾਰ ਦਾ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.